ਜਿਤਨਾ ਵੀ ਪਬਲਿਕ ਹੈਗੀ ਹੈ, ਉਹਨੂੰ ਇੱਕ ਹੀ ਸਪੇਸ ਤੇ ਸਾਰੀ ਸਾਰੀ ਚੀਜ਼ਾਂ ਮਿਲ ਜਾਣ। ਤੇ ਐਜੂਕੇਸ਼ਨ ਨੂੰ ਲੈ ਕੇ ਸਾਡਾ ਬਹੁਤ ਵੱਡਾ ਫੋਕਸ ਹੈਗਾ। ਤੇ ਸਾਡੇ ਮਾਈਂਡ 'ਚ ਜਦੋਂ ਅਸੀਂ ਸਰਵੇ ਕੀਤਾ, ਅਸੀਂ ਦੇਖਿਆ ਕਿ ਇੱਕ ਬੰਦੇ ਨੂੰ Immigration ਪੁਆਇੰਟ ਆਫ ਵਿਊ ਨਾਲ ਜਾਂ ਐਜੂਕੇਸ਼ਨ ਪੁਆਇੰਟ ਆਫ ਵਿਊ ਬੜੀ ਅਲੱਗ-ਅਲੱਗ ਜਗ੍ਹਾ ਇੱਥੇ ਉੱਥੇ ਜਾਣਾ ਪੈਂਦਾ ਹੈਗਾ। ਅ ਸਾਡੀ ਥਾਟ ਹੈ ਕਿ ਇੱਕ ਹੀ ਜਗ੍ਹਾ ਉਹਨਾਂ ਨੂੰ ਸਾਰੀ ਸਾਰੀ ਫੈਸਿਲਿਟੀਜ਼ ਮਿਲ ਜਾਣ। ਪੂਰਾ ਇਨਫਰਾਸਟ੍ਰਕਚਰ ਰੈਡੀ ਕਰਕੇ ਦਿਆਂਗੇ, ਕਿਉਂਕਿ ਇੱਕ ਆਫਿਸ ਵਾਸਤੇ ਜਿਹੜੀ ਰਿਕੁਆਇਰਮੈਂਟ ਹੁੰਦੀ ਹੈਗੀ, ਕੈਬਿਨਸ ਚਾਹੀਦੇ ਹੁੰਦੇ ਹੈਗੇ ਆ, ਟ੍ਰੇਨਿੰਗ ਰੂਮ ਚਾਹੀਦੇ ਹੁੰਦੇ ਹੈਗੇ ਆ, ਜਿਹੜੀ ਵੀ ਰਿਕੁਆਇਰਮੈਂਟ ਹੁੰਦੀ ਹੈ, ਅਸੀਂ ਸਾਰਾ ਇਨਫਰਾਸਟ੍ਰਕਚਰ ਰੈਡੀ ਕਰਕੇ ਦਿਆਂਗੇ। ਤੇ ਸਾਈਮਲਟੇਨੀਅਸਲੀ ਅਸੀਂ ਰੈਂਟਲ ਵਿੱਚ ਵੀ ਉਹਨਾਂ ਨੂੰ ਕੋਈ ਨਾ ਕੋਈ ਅਸੀਂ ਕੀ ਕਹਿੰਦੇ ਆ ਉਹਨਾਂ ਨੂੰ ਸਕੀਮ ਦਿਆਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ ਰਵਨੀਤ ਤੇ ਅੱਜ ਮੈਂ ਤੁਹਾਨੂੰ ਲੈ ਕੇ ਆਈ ਹਾਂ ਪਟਿਆਲਾ ਸ਼ਹਿਰ ਦੇ ਰਾਜਪੁਰਾ ਬਾਈਪਾਸ ਦੇ ਉੱਤੇ ਲੰਡਨ ਸਟਰੀਟ ਮਾਰਕੀਟ ਦੇ ਵਿੱਚ, ਜਿੱਥੇ ਕਿ ਤੁਹਾਨੂੰ ਹਰ ਤਰ੍ਹਾਂ ਦਾ ਬ੍ਰਾਂਡ ਜੋ ਹੈ ਦੇਖਣ ਨੂੰ ਮਿਲੇਗਾ। ਫੂਡ ਬ੍ਰਾਂਡ ਜੋ ਹੈ ਉਹ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ। ਕਿਹਾ ਜਾਏ ਤਾਂ ਕਿ ਜਵੈਲਰੀ ਹੱਬ ਜੋ ਹੈ ਉਹ ਵੀ ਤੁਹਾਨੂੰ ਇੱਥੇ ਵਧੀਆ ਦੇਖਣ ਨੂੰ ਮਿਲੇਗਾ। ਅਤੇ ਇਸ ਦੇ ਨਾਲ ਹੀ ਲੰਡਨ ਸਟਰੀਟ Education institute ਨੂੰ ਲੈ ਕੇ, Immigration ਨੂੰ ਲੈ ਕੇ ਇੱਕ ਤੁਹਾਡੇ ਲਈ ਸਪੈਸ਼ਲ ਆਫਰ ਲੈ ਕੇ ਆਇਆ ਹੈ ਕਿ ਤੁਸੀਂ ਵੀ ਆਪਣੇ Immigration ਦੇ ਕੰਮ ਨੂੰ, ਇੰਸਟੀਚਿਊਟ ਐਜੂਕੇਸ਼ਨ ਦੇ ਕੰਮ ਨੂੰ ਅੱਗੇ ਵਧਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਦੱਸ ਦਈਏ ਕਿ ਲੰਡਨ ਸਟਰੀਟ ਸੈਕਿੰਡ ਤੇ ਥਰਡ ਫਲੋਰ ਦੇ ਉੱਤੇ Immigration ਤੇ ਇੰਸਟੀਚਿਊਟ ਐਜੂਕੇਸ਼ਨ ਨੂੰ ਲੈ ਕੇ ਇੱਕ ਬਹੁਤ ਵੱਡਾ ਹੱਬ ਤਿਆਰ ਹੋਣ ਜਾ ਰਿਹਾ ਹੈ। ਤੇ ਹੁਣ ਅਸੀਂ ਗੱਲਬਾਤ ਕਰਾਂਗੇ ਐਮਡੀਬੀ ਗਰੁੱਪ ਦੇ ਜੀਐਮ ਪ੍ਰਦੀਪ ਪੁਸ਼ਪ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜੀ ਇਹ ਲੰਡਨ ਸਟਰੀਟ ਮਾਰਕੀਟ ਜੋ ਬਣ ਰਹੀ ਹੈ, ਦੇਖਿਆ ਜਾਏ ਤਾਂ ਕਿ ਪਟਿਆਲਾ ਸ਼ਹਿਰ ਦੀ ਸਭ ਤੋਂ ਵੱਡੀ ਓਪਨ ਮਾਰਕੀਟ ਬਣ ਰਹੀ ਹੈ, ਤੇ ਇਹਦੇ ਵਿੱਚ ਜਿਹੜੀ ਤੁਹਾਡੇ ਵੱਲੋਂ ਆਫਰ ਦਿੱਤੀ ਜਾ ਰਹੀ ਹੈ Immigration ਤੇ ਐਜੂਕੇਸ਼ਨ ਹੱਬ ਨੂੰ ਲੈ ਕੇ, ਤੇ ਉਹ ਤੁਸੀਂ ਸਾਨੂੰ ਦੱਸੋਗੇ ਕਿ ਸਾਡੇ ਵੀਵਰਸ ਨੂੰ ਦੱਸੋਗੇ ਕਿ ਉਹ ਜਿਹੜੀ ਤੁਸੀਂ ਆਫਰ ਲੰਡਨ ਸਟਰੀਟ ਵਾਲੀ ਦੇ ਰਹੇ ਹੋ ਐਜੂਕੇਸ਼ਨ ਤੇ Immigration ਨੂੰ ਲੈ ਕੇ, ਉਹ ਕੀ ਹੈ?
ਮੈਮ, ਸਾਡਾ ਜਿਹੜਾ ਥਾਟ ਹੈਗਾ ਲੰਡਨ ਸਟਰੀਟ ਨੂੰ ਲੈ ਕੇ, ਅਸੀਂ ਚਾਹੁੰਦੇ ਹਾਂ ਕਿ ਜਿਤਨਾ ਵੀ ਪਬਲਿਕ ਹੈਗੀ ਹੈ, ਉਹਨੂੰ ਇੱਕ ਹੀ ਸਪੇਸ ਤੇ ਸਾਰੀ ਸਾਰੀ ਚੀਜ਼ਾਂ ਮਿਲ ਜਾਣ। ਆਲਰੇਡੀ ਅਸੀਂ ਕੀ ਕਹਿੰਦੇ ਹਾਂ, ਕਾਫੀ ਸਾਰੀ ਇੱਥੇ ਅੱਛੇ ਬ੍ਰਾਂਡਡ ਸ਼ੋਰੂਮਸ, ਕਲੋਥਿੰਗਸ ਦੇ, ਫੂਡ ਕੋਰਟਸ ਐਂਡ ਆਲ, ਸਾਰੀ ਸਾਰੀ ਚੀਜ਼ਾਂ ਆਲਰੇਡੀ ਅਸੀਂ ਪਲਾਨ ਕਰ ਚੁੱਕੇ ਹਾਂ। ਸਾਈਮਲਟੇਨੀਅਸਲੀ ਅਸੀਂ ਸੋਚ ਰਹੇ ਸੀ ਕਿ ਇੱਥੇ Immigration ਤੇ ਐਜੂਕੇਸ਼ਨ ਨੂੰ ਲੈ ਕੇ ਸਾਡਾ ਬਹੁਤ ਵੱਡਾ ਫੋਕਸ ਹੈਗਾ। ਤੇ ਸਾਡੇ ਮਾਈਂਡ 'ਚ ਜਦੋਂ ਅਸੀਂ ਸਰਵੇ ਕੀਤਾ, ਅਸੀਂ ਦੇਖਿਆ ਕਿ ਇੱਕ ਬੰਦੇ ਨੂੰ Immigration ਪੁਆਇੰਟ ਆਫ ਵਿਊ ਨਾਲ ਜਾਂ ਐਜੂਕੇਸ਼ਨ ਪੁਆਇੰਟ ਆਫ ਵਿਊ ਬੜੀ ਅਲੱਗ-ਅਲੱਗ ਜਗ੍ਹਾ ਇੱਥੇ ਉੱਥੇ ਜਾਣਾ ਪੈਂਦਾ ਹੈਗਾ। ਅ ਸਾਡੀ ਥਾਟ ਹੈ ਕਿ ਇੱਕ ਹੀ ਜਗ੍ਹਾ ਉਹਨਾਂ ਨੂੰ ਸਾਰੀ ਸਾਰੀ ਫੈਸਿਲਿਟੀਜ਼ ਮਿਲ ਜਾਣ। ਤੇ ਇਸ ਵਜ੍ਹਾ ਨਾਲ ਅਸੀਂ ਜਿਹੜੇ ਚੰਗੇ ਆਫਿਸਿਸ ਹੈਗੇ, ਜਿਹੜੇ ਆਲਰੇਡੀ ਪਟਿਆਲਾ ਦੇ ਸਰਾਊਂਡਿੰਗ ਕੰਮ ਕਰ ਰਹੇ ਹੈਗੇ, ਅਸੀਂ ਉਹਨਾਂ ਨੂੰ ਇਨਵਾਈਟ ਕਰ ਰਹੇ ਹਾਂ। ਸਾਡੇ ਇੱਥੇ ਤੁਸੀਂ ਕੀ ਕਹਿੰਦੇ ਆ, ਜਿਹੜਾ ਅਸੀਂ Immigration ਹੱਬ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੁਸੀਂ ਸਾਡੇ ਨਾਲ ਇਸੇ ਐਸੋਸੀਏਟ ਹੋ ਤੇ ਅਸੀਂ ਉਹਨਾਂ ਨੂੰ ਇਹਦੇ ਰਿਗਾਰਡਿੰਗ ਅਸੀਂ ਕਾਫੀ ਅੱਛੀ ਫੈਸਿਲਿਟੀਜ਼ ਵੀ ਪ੍ਰੋਵਾਈਡ ਕਰਾਂਗੇ। Because ਕੀ ਕਹਿੰਦੇ, ਜਿਤਨਾ ਵੀ ਇੱਕ ਮੇਜਰ ਕੀ ਕਹਿੰਦੇ ਕਿਸੇ ਬੰਦੇ ਨੇ ਕੰਮ ਸ਼ੁਰੂ ਕਰਨਾ ਹੈ, ਉਹਨੂੰ ਇਨਫਰਾਸਟ੍ਰਕਚਰ ਦੀ ਜ਼ਰੂਰਤ ਹੁੰਦੀ ਹੈ, ਰੈਂਟਲ ਦੀ ਥਾਟ ਹੁੰਦੀ ਹੈ, ਜਾਂ ਬੰਦਾ ਕੋਈ ਆਪਣੀ ਬਿਲਡਿੰਗ ਪਰਚੇਜ਼ ਕਰਨਾ ਚਾਹੁੰਦਾ ਹੈਗਾ, ਸਾਡੇ ਕੋਲ ਮਲਟੀਪਲ ਆਫਰਸ ਹੈਗੀਆਂ। ਅਸੀਂ ਕੋਈ ਵੀ ਪਰਸਨ ਅਗਰ ਸਾਡੇ ਇੱਥੇ Immigration ਸਟਾਰਟ ਕਰਦਾ ਹੈਗਾ, ਠੀਕ ਹੈ, ਤੇ ਅਸੀਂ ਉਹਨੂੰ ਪੂਰਾ ਇਨਫਰਾਸਟ੍ਰਕਚਰ ਰੈਡੀ ਕਰਕੇ ਦਿਆਂਗੇ, ਕਿਉਂਕਿ ਇੱਕ ਆਫਿਸ ਵਾਸਤੇ ਜਿਹੜੀ ਰਿਕੁਆਇਰਮੈਂਟ ਹੁੰਦੀ ਹੈਗੀ, ਕੈਬਿਨਸ ਚਾਹੀਦੇ ਹੁੰਦੇ ਹੈਗੇ ਆ, ਟ੍ਰੇਨਿੰਗ ਰੂਮ ਚਾਹੀਦੇ ਹੁੰਦੇ ਹੈਗੇ ਆ, ਜਿਹੜੀ ਵੀ ਰਿਕੁਆਇਰਮੈਂਟ ਹੁੰਦੀ ਹੈ, ਅਸੀਂ ਸਾਰਾ ਇਨਫਰਾਸਟ੍ਰਕਚਰ ਰੈਡੀ ਕਰਕੇ ਦਿਆਂਗੇ। ਤੇ ਸਾਈਮਲਟੇਨੀਅਸਲੀ ਅਸੀਂ ਰੈਂਟਲ ਵਿੱਚ ਵੀ ਉਹਨਾਂ ਨੂੰ ਕੋਈ ਨਾ ਕੋਈ ਅਸੀਂ ਕੀ ਕਹਿੰਦੇ ਆ ਉਹਨਾਂ ਨੂੰ ਸਕੀਮ ਦਿਆਂਗੇ।
ਤੇ ਇਹਦੀ ਅਗਰ ਜ਼ਿਆਦਾ ਇਨਫੋਰਮੇਸ਼ਨ ਕਿਸੇ ਨੂੰ ਅਗਰ ਚਾਹੀਦੀ ਹੈ, ਜੇ ਕੋਈ ਵੀ Immigration ਦੇ ਬੰਦੇ ਜਿਹੜੇ ਇੰਟਰਸਟਿਡ ਹੈਗੇ ਹੈ, ਜਿਹੜੇ ਆਲਰੇਡੀ ਕੰਮ ਕਰ ਰਹੇ ਹੈ, ਉਹ ਸਾਨੂੰ ਕੀ ਕਹਿੰਦੇ ਆ ਇੱਕ ਵਾਰੀ ਕੰਟੈਕਟ ਕਰਨ, ਅਸੀਂ ਪੂਰੀ ਇਨਫੋਰਮੇਸ਼ਨ ਉਹਨਾਂ ਨੂੰ ਸ਼ੇਅਰ ਕਰਾਂਗੇ।